ਚੱਲ ਯਾਰ, ਮੀਂਹ ਆਉਣ ਡਿਆ ਸੀ, ਮੋਟਰ ਬੰਦ ਕਰਤੀ ਆ। ਹੱਥ ਪੈਰ ਧੋਈ ਤੇ ਲੰਮੇ ਪਈਏ ਯਾਰ ਘੜੀ। ਇੰਨਾ ਚੰਗਾ ਵੀ ਗਰਮੀ ਤੋਂ ਛੁਟਕਾਰਾ ਮਿਲਿਆ ਹੈ। ਚੱਲ ਯਾਰ, ਮੀਂਹ ਵੀ ਜ਼ਰੂਰੀ ਹੈ। ਚੱਲ ਮੈਂ ਪਾਣੀ ਘੁੱਟ ਪੀਵਾਂ। ਜੀਵਨ, ਏ ਜੀਵਨ।
ਹਾਂਜੀ।
ਉਹ ਪਾਣੀ ਦਾ ਗਲਾਸ ਲਿਆ ਯਾਰ, ਤੇਹ ਲੱਗੀ ਹੈ।
ਆ ਗਈ ਜੇ।
ਇਹ ਆ ਵੀ ਅੱਜ ਬੱਦਲ ਵਾ ਥੋੜਾ ਜਿਹਾ।
ਹਾਂਜੀ।
ਤੇ ਜਾਣ ਨੂੰ ਅਰਮਾਨ ਵਾ।
ਮਾਰਿਆ ਜੀ ਫੇਰਾ। ਮੇਰੀ ਗੱਲ ਸੁਣੋ, ਮੁੜ ਕੇ ਤੁਸੀਂ ਕਹਿਣਾ ਵਾ ਵੀ ਮੈਂ ਲੜਦੀ ਆ। ਹੈਂ? ਹੁਣ ਆਪਣੀ ਮਾਂ ਦਾ ਹਾਲ ਵੇਖ ਲਓ। ਮੈਂ ਤੇ ਕਿਹਾ, ਮੈਂ ਕਿਹਾ ਚੱਲ ਬੀਜੀ ਮੈਨੂੰ ਉੱਠ ਕੇ ਨਾ ਤੇ ਤੋਰੀਆਂ ਕੱਟ ਦੋ।
ਅੱਛਾ।
ਹੈਂ? ਮੈਂ ਅਜੇ ਰਸੋਈ 'ਚ ਲੱਭਣ ਡਈ ਵੀ ਮੰਮੀ ਗਈ ਕਿੱਥੇ, ਤੇ ਵੇਖਿਆ ਤੇ ਉਹ ਹੈ ਹੀ ਨਹੀਂ। ਹੁਣ ਵੇਖ ਲਓ, ਵੱਡੀ ਨੇ ਕਿੱਦਾਂ ਧੱਕੇ ਦੇ ਕੇ ਬਾਹਰ ਕੱਢਿਆ ਸੀਗਾ, ਤੇ ਆਪਾਂ ਮੱਥੇ ਵੱਟ ਨਹੀਂ ਪਾਇਆ। ਅਸੀਂ ਉਸ ਵੇਲੇ ਕਿਹਾ ਵੀ ਕੋਈ ਗੱਲ ਨਹੀਂ, ਇਹ ਤੁਹਾਡਾ ਘਰ ਵਾ, ਤੁਸੀਂ ਜਿੱਦਾਂ ਮਰਜ਼ੀ ਇੱਥੇ ਰਹੋ।
ਚੱਲ ਯਾਰ, ਮੇਰੀ ਗੱਲ ਸੁਣ, ਨੂੰਹ ਨੇ ਤੇ ਜੋ ਕੀਤਾ ਕੀਤਾ, ਪਰ ਉਹ ਵੀ ਉਹਦਾ ਪੁੱਤ ਵਾ ਨਾ। ਠੀਕ ਆ?
ਪੁੱਤ ਤੇ ਹੈਗਾ ਵਾ, ਪਰ ਬੰਦੇ 'ਚ ਅਣਖ ਹੋਣੀ ਚਾਹੀਦੀ ਹੈ ਨਾ। ਹੁਣ ਚੁੱਪ ਕਰਕੇ ਤਾਂ ਉਹਨਾਂ ਦੇ ਘਰ ਜਾ ਵੜੀ ਆ, ਦੱਸ ਕੀ ਪੱਲੇ ਰਿਹਾ ਫਿਰ? ਅਗਲੀ ਨੇ ਕਹਿਣਾ, ਹੁਣ ਵੇਖਿਆ ਮੇਰੇ ਘਰ ਫੇਰ ਆ ਗਈ ਆ। ਇੱਜ਼ਤ ਨਹੀਂ ਬਣਦੀ ਇਸ ਗੱਲ ਵਿੱਚ ਕੋਈ ਵੀ।
ਉਹ ਮੇਰੀ ਗੱਲ ਸੁਣ ਲਾ, ਉਹਨੂੰ ਬਥੇਰੇ ਚੋਚਲੇ ਆਉਂਦੇ ਆ, ਵੇਖੀਂ ਸਹੀ, ਫੇਰ ਉਹਨੇ ਕਹਿਣਾ, ਮਾਤਾ ਮੈਂ ਕਿਹੜਾ ਕੋਈ ਕਿਹਾ ਤੈਨੂੰ, ਹੈਂ?
ਇਸੇ ਕਰਕੇ ਤੇ ਮੈਂ ਕਹਿੰਦੀ ਆ, ਨਾ ਸਾਡੀ ਇੱਜ਼ਤ ਰਹਿਣ ਦੇਣੀ ਮਾਤਾ ਨੇ ਤੇ ਨਾ ਆਪਣੀ ਰਹਿਣ ਦੇਣੀ ਆ।
ਉਹ ਮੇਰੀ ਗੱਲ ਸੁਣ, ਕੋਈ ਨਾ ਕੋਈ ਗੱਲ ਤੇ ਸਬਜ਼ੀ ਦੀ, ਠੀਕ ਆ, ਢਾਈ ਤੇ ਟੋਟਰੂ ਆ ਘਰ ਦੇ ਵਿੱਚ।
ਉਹ ਸਬਜ਼ੀ ਕੱਟਣ ਦੀ ਕੋਈ ਗੱਲ ਨਹੀਂ ਆ।
ਆਹੋ, ਤੂੰ ਆਪ ਕੱਟ
ਅੱਗੇ ਕਿਹੜੀ ਮਾਤਾ ਮੇਰੇ ਨਾਲ ਰਹਿੰਦੀ ਸੀਗੀ? ਅੱਗੇ ਤੇ ਵੱਡੀ ਵੱਲ ਰਹਿੰਦੀ ਸੀ ਨਾ।
ਆਹੋ।
ਤੇ ਮੈਂ ਆਪੇ ਆਪਣੇ ਸਾਰੇ ਕੰਮ ਕਰਦੀ ਸੀਗੀ। ਗੱਲ ਉਹ ਨਹੀਂ ਹੁੰਦੀ, ਗੱਲ ਬੰਦੇ ਦੀ ਬੇਇੱਜ਼ਤੀ ਹੁੰਦੀ ਐ ਇਸ ਗੱਲ ਵਿੱਚ। ਕਹਿਣਾ ਹਰੇਕ ਨੂੰ ਰੋਟੀ ਦਿੰਦੀ ਤਾਂ ਮੇਰੇ ਵੱਲ ਆਉਣ ਡਈ ਆ ਹੁਣ।
ਤੇਰੀ ਸੋਚ ਪਤਾ ਨਹੀਂ ਕਿਸ ਤਰ੍ਹਾਂ ਦੀ ਆ। ਕੋਈ ਗੱਲ ਨਹੀਂ, ਜੇ ਫੇਰਾ ਮਾਰਨ ਚੱਲ ਗਏ ਤਾਂ ਆਪੇ ਆ ਜਾਊਗੀ।
ਐਵੇਂ ਚਲ ਗਈ ਐ ਫੇਰਾ ਮਾਰਨ? ਇੱਕ ਗੱਲ ਮਾਤਾ ਨੂੰ ਬਿਠਾ ਕੇ ਪੱਕੀ ਕਰ ਦੋ ਵੀ ਜੇ ਇਦਾਂ ਉਹਦੇ ਘਰ ਜਾਣਾ ਵਾ ਨਾ, ਤੇ ਫਿਰ ਆਪਣਾ ਹਿਸਾਬ ਕਿਤਾਬ ਲਾ ਲੈ, ਫਿਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆ।
ਉਹ ਯਾਰ ਮੇਰੀ ਗੱਲ ਸੁਣ ਲਾ, ਪਿਓ ਸਾਡਾ ਅੱਗੇ ਹੈ ਨਹੀਂਗਾ, ਕੋਲ ਮਾਂ ਤੇ ਸਾਡੇ ਕੋਲ ਰਹਿ ਗਈ ਆ, ਠੀਕ ਨਹੀਂ? ਤੇ ਉਹਨੂੰ ਵਿਚਾਰੀ ਨੂੰ ਚੈਨ ਨਾਲ ਰਹਿਣ ਦਿਆ ਕਰੋ, ਠੀਕ ਨਹੀਂ?
ਮੈਂ ਉਹਦਾ ਕਿਹੜਾ ਚੈਨ ਖੋਹ ਲਿਆ ਵਾ? ਮੈਨੂੰ ਫਿਰ ਗੁੱਸਾ ਆਉਂਦਾ ਇਹਨਾਂ ਗੱਲਾਂ ਤੇ ਵੀ ਜਿਹੜੀ ਜਨਾਨੀ ਨੇ ਤੈਨੂੰ ਘਰੋਂ ਕੱਢਿਆ ਬਾਹਰ ਬਾਹੋਂ ਫੜ ਕੇ, ਹੁਣ ਤੂੰ ਉਹਦੇ ਘਰ ਕਿਉਂ ਗਈ ਆ?
ਮੇਰੀ ਗੱਲ ਸੁਣ ਲਾ, ਐਸੇ ਕੋ ਐਸਾ ਟੱਕਰ ਜਾਂਦਾ ਹੁੰਦਾ ਵਾ। ਅੱਜ ਜੇ ਇਹਨੂੰ ਬਾਹੋਂ ਫੜ ਕੇ ਬਾਹਰ ਕੱਢਿਆ ਕਿ ਨਹੀਂ, ਕੱਲ ਨੂੰ ਉਹਦਾ ਵੀ ਮੁੰਡਾ ਜਵਾਨ ਹੋਣਾ, ਕੱਲ ਨੂੰ ਉਹਨੇ ਵੀ ਵਿਆਹੁਣਾ ਵਾ, ਠੀਕ ਨਹੀਂ? ਉਹਨੇ ਦੋ ਪੈਰ ਹੋਰ ਗਾਂਹ ਤੋਰ ਕੇ ਆਉਣਾ ਇਹਨੂੰ।
ਪਰ ਪਤਾ ਨਹੀਂ ਕੀ ਗੱਲ ਵਾ, ਮੇਰੀ ਇਸ ਗੱਲ ਵਿੱਚ ਬੇਇੱਜ਼ਤੀ ਆ। ਵੇਖੀਂ, ਦੋਵੇਂ ਜੀ ਕਿੱਡੇ ਖੁਸ਼ ਹੋਣੇ ਅੱਜ ਵੀ ਰੋਟੀ ਨਹੀਂ ਦਿੰਦੀ ਹੋਣੀ ਮਾਤਾ ਨੂੰ, ਤਾਂ ਹੀ ਮਾਤਾ ਸਾਡੇ ਘਰ ਆਈ ਆ। ਵੇਖ ਲਓ, ਅਜੇ ਤੱਕ ਨਹੀਂ ਜੇ ਆਈ, ਹਨੇਰਾ ਹੋ ਚੱਲਿਆ ਵਾ।
ਉਹ ਚੱਲ ਯਾਰ, ਆ ਜਾਂਦੀ ਆ, ਉਹ ਕਿਹੜੀ ਬੀਕਾਨੇਰ ਚੱਲ ਗਈ ਆ, ਕੋਈ ਗੱਲ ਨਹੀਂ ਗੀ, ਠੀਕ ਹੈ ਨਾ?
ਤੁਸੀਂ ਨਾ ਗਲਤ ਨੂੰ ਗਲਤ ਕਿਹਾ ਕਰੋ ਚੰਗਾ। ਆਉਂਦੀ ਆ ਤਾਂ ਉਹਨੂੰ ਬਿਠਾ ਕੇ ਪੁੱਛਿਓ ਤਾਂ ਸਹੀ ਵੀ ਮਾਤਾ ਕਿਉਂ ਗਈ ਸੀ ਉਹਨਾਂ ਦੇ ਘਰ।
ਉਹ ਯਾਰ ਮੈਂ ਸਿਰ ਅੜਾਉਂਦਾ ਚੰਗਾ ਲੱਗਦਾ ਮਾਂ ਨਾਲ?
ਸਿਰ ਅੜਾਉਂਦੇ ਚੰਗੇ ਨੀ ਲੱਗਦੇ ਤੁਸੀਂ। ਮੈਨੂੰ ਨਹੀਂ ਸਮਝ ਆਉਂਦੀ, ਠੀਕ ਵਾ ਨਾ? ਏਦਾਂ ਚੰਗਾ ਨਹੀਂ ਲੱਗਦਾ ਬੰਦਾ ਕਦੀ ਇੱਥੇ ਤੇ ਕਦੀ ਉੱਥੇ। ਇੱਕ ਥਾਂ ਬੰਦਾ ਟਿਕ ਕੇ ਰਵੇ ਜਿੱਥੇ ਰਹਿਣਾ ਵਾ।
ਉਹ ਮੇਰੀ ਗੱਲ ਸੁਣ, ਜਿੰਨਾ ਕੁ ਦਿਮਾਗ ਹੈ ਨਾ ਆਪਣਾ ਕੋਲ ਰੱਖਿਆ ਕਰ। ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰ ਗੱਲ। ਜਾ ਚਾਹ ਘੁੱਟ ਬਣਾ।
ਬਣਾ ਲੈਨੀ ਆ ਚਾਹ, ਪਰ ਪੁੱਛਿਓ ਜ਼ਰੂਰ ਮਾਤਾ ਨੂੰ ਆਉਂਦੀ ਆ ਤੇ।
ਉਹ ਚੰਗਾ ਚੰਗਾ। ਬਾਹਰੋਂ ਆਈ ਦਾ ਵੀ ਘੜੀ 2 ਮਿੰਟ ਬਹਾਵਾਂਗੇ, ਸਿਰ ਖਾਣ ਡਈ ਆ, ਸਿਰ ਤੇ ਚੜ੍ਹ ਗਈ ਮੇਰਾ। ਹੱਦ ਹੋਈ ਯਾਰ ਇਹਦੇ ਵਾਲੀ, ਹੈਂ? ਜੇ 2 ਮਿੰਟ ਉੱਧਰ ਚਲੀ ਗਈ ਆ ਤੇ ਕੀ ਆਖਰ ਆ ਗਈ ਆ, ਹੈਂ? ਤੂੰ ਕਿਹੜੇ ਪੂੜੇ ਬਣਾ ਕੇ ਬੈਠੀ ਉਹਦੇ ਵਾਸਤੇ? ਦਿਮਾਗ ਖਰਾਬ ਜਨਾਨੀ ਦਾ, ਹੱਦ ਹੋਈ ਇਹਦੇ ਵਾਲੀ।
ਦਾਦੀ ਮਾਂ, ਦਾਦੀ ਮਾਂ, ਪਤਾ ਨੀ ਕਿੱਥੇ ਚਲ ਗਏ ਆ। ਰਸੋਈ 'ਚ ਵੀ ਹੈ ਨਹੀਂ ਗੇ, ਨਾ ਡਰਾਇੰਗ ਰੂਮ 'ਚ ਦਿਖਣ ਡੇ ਕਿਤੇ, ਅੰਦਰ ਵੇਹਨਾ। ਲੈ, ਇੱਥੇ ਵੀ ਹੈ ਨਹੀਂ ਗੇ ਦਾਦੀ ਮਾਂ ਤੇ। ਚਲ ਮੰਮੀ ਨੂੰ ਆਵਾਜ਼ ਮਾਰਦਾ ਵਾਂ। ਮੰਮੀ, ਮੰਮੀ!
ਆ ਗਈ ਪੁੱਤ।
ਆ ਗੱਲ ਸੁਣੋ ਜਰਾ।
ਆ ਗਿਆ ਵਾ?
ਹਾਂਜੀ, ਹਾਂਜੀ।
ਦੱਸ ਕੀ ਗੱਲ ਆ?
ਦਾਦੀ ਮਾਂ ਕਿੱਥੇ ਆ?
ਵੇਖਾਂ ਕਿੱਦਾਂ ਆਉਂਦਿਆਂ ਦਾਦੀ ਮਾਂ ਦੀ ਪੜਚੋਲ ਪੈ ਜਾਂਦੀ ਆ। ਨਾ ਮਾਂ ਨੀ ਚੰਗੀ ਲੱਗਦੀ ਤੈਨੂੰ? ਮਾਂ ਬਾਰੇ ਵੀ ਕੁਝ ਪੁੱਛ ਲਿਆ ਕਰ, ਮਾਂ ਨੂੰ ਆਵਾਜ਼ ਮਾਰ ਲਿਆ ਕਿਤੇ ਵੀ ਮੰਮੀ ਕਿੱਥੇ ਆ। ਦਾਦੀ ਮਾਂ, ਦਾਦੀ ਮਾਂ।
ਉਹ ਦਾਦੀ ਨਾਲ ਮੇਰਾ ਜ਼ਿਆਦਾ ਪਿਆਰ ਵਾ, ਦਾਦੀ ਬਾਰੇ ਪੁੱਛਣਾ ਮੈਂ?
ਜ਼ਿਆਦਾ ਪਿਆਰ ਵਾ ਨਾ, ਤਾਂ ਹੀ ਉਹ ਫੇਰ ਤਾਏ ਘਰ ਚਲ ਗਈ ਹੈ, ਠੀਕ ਆ ਨਾ?
ਤਾਏ ਘਰ ਚਲ ਗਈ ਆ?
ਆਹੋ, ਦੱਸ ਕੇ ਵੀ ਨਹੀਂ ਗਈ।
ਉਦਾਂ ਗਏ ਹੋਣੇ ਆ। ਇਹ ਕਿਹੜੀ ਗੱਲ ਵਾ, ਚਲ ਗਏ ਆ, ਕਿਹੜੇ ਪੱਕੇ ਚਲ ਗਏ ਇੱਥੋਂ।
ਵੇ ਜਿੱਦਣ ਤੇਰੀ ਦਾਦੀ ਆਈ ਸੀ, ਉਦਣ ਗੋਡੇ ਗੋਡੇ ਰੋਂਦੀ ਸੀਗੀ ਵੀ ਮੇਰੀ ਹਾਲਤ ਬੜੀ ਮਾੜੀ ਕੀਤੀ ਵੱਡੀ ਨੇ, ਹੈਂ? ਤੇ ਤੂੰ ਵੀ ਕਿਹਾ ਸੀ ਤੇ ਤੇਰੇ ਪਿਓ ਨੇ ਵੀ ਕਿਹਾ ਸੀ ਵੀ ਹੁਣ ਆਹ ਘਰ ਤੁਹਾਡਾ ਵਾ, ਇੱਥੇ ਰਹੋ ਜਿੱਦਾਂ ਮਰਜ਼ੀ, ਹਨਾ? ਤੇ ਮੁੜ ਕੇ ਹੁਣ ਦੱਸ ਮੈਨੂੰ, ਉਧਰ ਜਾਣ ਦਾ ਮਤਲਬ ਕੀ ਸੀ? ਤੂੰ ਵੀ ਹੁਣ ਪੁੱਤ ਸਿਆਣਾ ਹੋਇਆ ਵਾ, ਏਦਾਂ ਇੱਜ਼ਤ ਘਟਦੀ ਬੰਦੇ ਦੀ।
ਚੱਲ ਮੰਮੀ, ਉਹ ਵੀ ਪੁੱਤ ਹੀ ਇਹਦੇ ਘਰ ਗਈ ਆ, ਫਿਰ ਕੀ, ਜੀ ਕਰ ਹੀ ਪੈਂਦਾ ਕਿਤੇ ਜਾਣ ਨੂੰ।
ਤੇ ਉਦਣ ਪੁੱਤ ਕਿੱਥੇ ਗਿਆ ਸੀਗਾ ਜਿੱਦਣ ਮਾਂ ਰੋਂਦੀ ਆਈ ਸੀ, ਹੈਂ? ਉਦਣ ਨਾ ਮਾਂ ਨੂੰ ਡੱਕਿਆ ਉਹਨੇ, ਹੁਣ ਪੁੱਤ ਦਾ ਹੇਜ ਚੜ੍ਹ ਗਿਆ ਛੇਤੀ ਨਾਲ।
ਓਏ ਸੌ ਗੱਲਾਂ ਹੋ ਜਾਂਦੀਆਂ ਘਰਾਂ 'ਚ, ਮਿੱਟੀ ਪਾਈ ਦੀ ਹੁੰਦੀ ਪੁਰਾਣੀਆਂ ਗੱਲਾਂ ਤੇ। ਪੁਰਾਣੀਆਂ ਗੱਲਾਂ ਸੋਚ ਸੋਚ ਕੇ ਦਿਮਾਗ ਨਹੀਂ ਆਪਣਾ ਖਰਾਬ ਹੋ ਜਾਂਦਾ, ਠੀਕ ਆ ਨਾ?
ਵੀ ਪੁੱਤ ਤੈਨੂੰ ਨਹੀਂ ਗੀ ਸਮਝ, ਜੇ ਤੇਰੇ ਪਿਓ ਨਾਲ ਗੱਲ ਕੀਤੀ ਆ ਤੇ ਉਹ ਵੀ ਇਹੋ ਗੱਲ ਹੀ, ਜੇ ਤੇਰੇ ਨਾਲ ਗੱਲ ਕਰਨ ਡਈ ਆ ਤੇ ਤਾਂ ਵੀ ਇਹੋ ਗੱਲ। ਗੱਲ ਨੂੰ ਸਮਝਣਾ ਚਾਹੀਦਾ ਵਾ।
ਉਹ ਦੋਵੇਂ ਘਰ ਦਾਦੀ ਦੇ ਆ, ਦਾਦੀ ਇੱਧਰ ਆ ਜੇ ਭਾਵੇਂ ਉੱਧਰ ਚੱਲ ਜੇ, ਠੀਕ ਆ ਨਾ? ਗੱਲਾਂ ਬਾਤਾਂ ਸਾਰੇ ਘਰਾਂ 'ਚ ਹੁੰਦੀਆਂ ਵਾ। ਬੰਦੇ ਨੂੰ ਆਪ ਨੂੰ ਅਕਲ ਚਾਹੀਦੀ ਆ ਵੀ ਬਜ਼ੁਰਗਾਂ ਨਾਲ ਕਿੱਦਾਂ ਪੇਸ਼ ਆਈਦਾ ਵਾ, ਠੀਕ ਆ ਨਾ? ਕਿਸੇ ਨੇ ਕਿਤੇ ਮੱਤ ਨਹੀਂ ਪਾਉਣੀ ਹੁੰਦੀ, ਇਹ ਆਪ ਬੰਦੇ ਨੂੰ ਅਕਲ ਚਾਹੀਦੀ ਆ।
ਪਤਾ ਕੀ ਗੱਲ ਆ ਪੁੱਤ, ਤੁਹਾਡੇ ਨਾਲ ਤਾਂ ਮੱਥਾ ਲਾਉਣਾ ਹੀ ਬੇਕਾਰ ਵਾ, ਹੈਂ?
ਲੈ, ਬੇਕਾਰ ਵਾਲੀ ਕਿਹੜੀ ਗੱਲ ਹੋ ਗਈ ਹੁਣ?
ਮੈਂ ਜਿਹੜੀ ਗੱਲ ਕਹਿਣਾ ਚਾਹੁਣ ਡਈ ਆ ਨਾ, ਤੁਸੀਂ ਸਮਝਣ ਨਹੀਂ ਡਏ। ਏਦਾਂ ਬੰਦੇ ਦੀ ਇੱਜ਼ਤ ਨਹੀਂ ਗੀ ਰਹਿੰਦੀ। ਹੁਣ ਜੇ ਇੱਥੇ ਆਈ ਸੀ ਤੇ ਇੱਥੇ ਰਹਿੰਦੀ ਟਿਕ ਕੇ, ਉਧਰ ਧਿਆਨ ਨਾ ਕਰਦੀ, ਠੀਕ ਆ ਨਾ? ਤੇ ਅਗਲੀ ਨੂੰ ਪਤਾ ਲੱਗਦਾ ਵੀ ਮਾਤਾ ਵਿੱਚ ਵੀ ਕਣ ਹੈਗੇ ਆ। ਤੇ ਹੁਣ ਜਦੋਂ ਜਾ ਕੇ ਤੇ ਫੇਰ ਆਪੇ ਉਹਨਾਂ ਦੇ ਘਰ ਵੜ ਗਈ ਆ, ਤੇ ਅਗਲੀ ਨੇ ਪਤਾ ਕੀ ਕਹਿਣਾ ਵਾ? ਲੈ ਵੇਖਿਆ ਈ, ਮਾਤਾ ਨੇ ਰੋਟੀ ਨਹੀਂ ਪੁੱਛੀ ਹੋਣੀ, ਤਾਂ ਹੀ ਇੱਧਰ ਆ ਗਈ ਆ ਨਾ।
ਇਹੋ ਤੁਹਾਡੀਆਂ ਗਲਤ ਸੋਚਾਂ ਵਾ।
ਸੋਚ ਸੋਚ ਕੇ ਤੁਹਾਡਾ ਦਿਮਾਗ ਖਰਾਬ ਹੋ ਜਾਂਦਾ ਇਹੋ ਗੱਲਾਂ। ਕੀ ਪਤਾ ਕੀ ਗੱਲਾਂ ਕਰਨ ਡੇ ਤੇ ਕੀ ਨਹੀਂ, ਆਪਣੇ ਘਰ ਦੀ ਕੀ ਸੋਚੀ ਜਾਣ ਡੇ ਜੇ।
ਵੇਖਾਂ।
ਹੈਂ, ਜੀਵਨ ਤੱਕ ਆਪਣੇ ਕੰਨੇ ਰੱਖੀ ਵੇਖ ਲੈਂਦੇ, ਨਹੀਂ ਕਿਦਾਂ ਗੱਲ ਕਰੀਦੀ ਹੁੰਦੀ ਕਿਤੇ।
ਵੇ ਮੈਨੂੰ ਨਾ ਬਹੁਤੀਆਂ ਮੱਤਾਂ ਨਾ ਦੇ, ਚੰਗਾ? ਤੂੰ ਕੁਛ ਜ਼ਿਆਦਾ ਨਹੀਂ ਸਿਆਣਾ ਹੋ ਗਿਆ, ਆਪਣੀ ਮਾਂ ਨੂੰ ਮੱਤਾਂ ਦੇਣ ਡਿਆ ਵਾਂ।
ਓਏ ਮੱਤਾਂ ਨਹੀਂ ਦੇਣਾ, ਤੁਸੀਂ ਗਲਤ ਫਹਿਮੀ ਦੇ ਸ਼ਿਕਾਰ ਹੋਏ ਨੇ, ਮੈਂ ਉਹ ਤੁਹਾਨੂੰ ਦੱਸਣਾ ਗੱਲ ਵੀ ਨਹੀਂ ਇਦਾਂ ਕਰੀਦਾ ਹੁੰਦਾ।
ਗਲਤ ਫਹਿਮੀ ਦੇ ਸ਼ਿਕਾਰ ਅਸੀਂ ਹੁੰਦੇ ਆ, ਹਨਾ? ਥੋੜਾ ਬਹੁਤਾ ਨਾ ਅਕਲ ਤੋਂ ਕੰਮ ਲੈ।
ਓਏ ਉਹ ਵੀ ਪੋਤੀ ਆ ਉਹਨਾਂ ਦਾ, ਜੇ ਚੱਲ ਗਿਆ ਜੀ ਕਰ ਪਿਆ ਦਾਦੀ ਮਾਂ ਨਾਲ ਮਿਲਣ ਨੂੰ ਤੇ ਕੀ ਆਖਰ ਆ ਗਈ, ਆ ਜਾਣਗੇ ਸ਼ਾਮਾਂ ਤੱਕ। ਹੈਂ? ਉੱਥੋਂ ਜੇ ਕੱਢਿਆ ਸੀਗਾ ਉਹਨਾਂ ਨੇ ਤੇ ਤੁਸੀਂ ਕਿਹੜਾ ਇੱਥੇ ਚੰਗਾ ਵਿਹਾਰ ਕਰਨ ਡੇ ਜੇ ਉਹਨਾਂ ਨਾਲ?
ਤੇ ਮੈਂ ਉਹਦਾ ਨਾਲ ਕਿਹੜਾ ਵਿਹਾਰ ਕਰਨ ਡਈ ਆ? ਮੈਂ ਸਾਰਾ ਦਿਨ ਇੱਥੇ ਏਸੀ ਲਾ ਕੇ ਆਰਾਮ ਨਾਲ ਲੰਮੇ ਪਈ ਰਹਿੰਦੀ ਆ। ਦਵਾਈ ਨਾਲ ਦਵਾਈ, ਰੋਟੀ ਨਾਲ ਰੋਟੀ, ਹੋਰ ਮੈਂ ਕੀ ਕਰਾਂ?
ਪਤਾ ਮੈਨੂੰ ਕਿੰਨਾ ਕੁ ਏਸੀ ਚੱਲਦਾ ਵਾ। ਸਾਰੀ
ਜੇ ਪਿਓ ਵਾ ਤੇ ਉਹ ਪੂਛ ਮਾਰਦਾ ਰਹਿੰਦਾ ਵਾ, ਜੇ ਤੂੰ ਆ ਤੇ ਤੂੰ ਪੂਛ ਮਾਰਦਾ ਰਹਿੰਦਾ ਸਾਰਾ ਦਿਨ ਦਾਦੀ ਦੇ ਦੁਆਲੇ ਦੁਆਲੇ। ਨਾ ਹੁਣ ਮੈਂ ਦਾਦੀ ਨੂੰ ਪੰਘੂੜੇ 'ਚ ਪਾ ਲਾਂ?
ਇਹੋ ਗੱਲਾਂ ਕਰਕੇ ਦਾਦੀ ਇੱਥੋਂ ਗਈ ਆ। ਕੀ ਪਤਾ ਕੀ ਕਿਹਾ ਹੋਣਾ ਵਾ।
ਵੇ ਮੈਂ ਨਹੀਂ ਕੁਛ ਵੀ ਕਿਹਾ, ਮੈਂ ਤਾਂ ਸਿਰਫ ਇੰਨੀ ਗੱਲ ਕਹੀ ਵੀ ਮੈਨੂੰ ਥੋੜੀ ਜਿਹੀ ਸਬਜ਼ੀ ਕੱਟ ਦਿਓ ਤੇ ਮੈਂ ਹੋਰ ਕੰਮ ਕਰ ਲੈਨੀ, ਮੁੜ ਕੇ ਮੈਂ ਤੜਕਾ ਲਾ ਕੇ ਰੋਟੀ ਬਣਾ ਲੂੰਗੀ। ਇਹਦੇ ਵਿੱਚ ਜੇ ਬੈਠਾ ਬੈਠਾ ਬੰਦਾ ਸਬਜ਼ੀ ਕੱਟ ਵੀ ਦਊਗਾ ਤੇ ਕੀ ਗੱਲ ਵਾ, ਹੱਥਾਂ ਨੂੰ ਕੁਛ ਹੋ ਚੱਲਿਆ ਸੀਗਾ?
ਤੇ ਤੁਸੀਂ ਆਪੇ ਕੱਟ ਲੈਂਦੇ ਸਬਜ਼ੀ, ਬਹੁਤ ਕਿਤੇ ਟਾਈਮ ਲੱਗਦਾ ਵਾ।
ਵੇ ਬਸ ਬਸ, ਰਹਿਣ ਦੋ, ਠੀਕ ਆ ਨਾ? ਮਾਂ ਵਾਸਤੇ ਇੰਨਾ ਕੁ ਪਿਆਰ ਵਾ ਤੇਰੇ ਢਿੱਡ ਵਿੱਚ।
ਉਹ ਮੰਮੀ, ਤਿੰਨ ਚਾਰ ਤੇ ਆਪਾਂ ਜੀ ਆ, ਹੈਂ, ਸਬਜ਼ੀ ਕਿਤੇ ਖਾਣੀ ਕੁਇੰਟਲਾਂ ਕਿਤੇ, ਇੰਨੀ ਸਬਜ਼ੀ ਹੋਵੇ ਤਾਂ ਮੁੱਕਦੀ ਨਹੀਂ ਗੀ।
ਹੱਦ ਹੋਈ ਆ, ਹੈਂ? ਮੈਂ ਕਿਹਨੂੰ ਸੁਣਾਵਾਂ ਆਪਣੀ ਗੱਲ? ਨਾ ਪਿਓ ਸੁਣਦਾ ਵਾ, ਨਾ ਤੂੰ ਸੁਣਦਾ ਵਾ।
ਜਿਹੜੀ ਸੁਣਨ ਵਾਲੀ ਉਹਨਾਂ ਸੁਣ ਲਾਂਗੇ, ਇਹ ਬੇਕਾਰ ਦੀਆਂ ਗੱਲਾਂ ਤਾਂ ਕੀ ਸੁਣੀਏ ਹੁਣ?
ਜਾ ਦਫਾ ਹੋ ਜੱਦਾ ਦਾਦੀ ਦਾ।
ਨਹੀਂ, ਮੈਨੂੰ ਤਾਂ ਪਤਾ ਨਹੀਂ ਵੀ ਦਾਦੀ ਚਾਚੇ ਘਰ ਚਲ ਗਈ। ਮੈਂ ਤਾਂ ਕਦੀ ਨਹੀਂ ਜਾਣ ਦਿੰਦਾ ਉੱਥੇ। ਉੱਥੋਂ ਤੇ ਮਸਾਂ ਦਾਦੀ ਨੂੰ ਲਿਆਂਦਾ ਸੀਗਾ, ਹੈਂ, ਵਿਚਾਰੀ ਰੋਂਦੀ ਆਈ ਸੀ ਉੱਥੋਂ। ਪਰ ਜੀ ਕਰ ਹੀ ਪੈਂਦਾ, ਚਲੋ ਪੋਤੀ ਆ। ਪਰ ਉਦੋਂ ਪੁੱਤ ਨੂੰ ਚੇਤਾ ਨਾ ਜਦੋਂ ਧੱਕੇ ਮਾਰ ਮਾਰ ਬਾਹਰ ਕੱਢਿਆ ਸੀਗਾ। ਹੁਣ ਇੱਧਰ ਆਏ ਆ ਤੇ ਮੰਮੀ ਵੀ ਉਹੋ ਜਿਹਾ ਵਿਵਹਾਰ ਕਰਦੇ ਆ, ਮੇਰੇ ਸਾਹਮਣੇ ਚੰਗਾ ਬਣ ਜਾਂਦੇ ਆ। ਉਦੋਂ ਸਾਡੀ ਦਾਦੀ ਉਹੋ ਜਿਹੀ ਆ, ਕਹਿੰਦੀ ਕੱਖ ਨਹੀਂ ਗੀ, ਨਾ ਮੈਨੂੰ ਦੱਸਦੀ ਇਹ ਗੱਲ ਖੁੱਲ੍ਹ ਕੇ। ਕੋਈ ਨਹੀਂ, ਕਿਤੇ ਨਾ ਲੁਕ ਕੇ ਵੇਖਦਾ ਵਾਂ ਵੀ ਕੀ ਹਿਸਾਬ ਕਿਤਾਬ ਚੱਲਦਾ ਘਰ ਦਾ, ਤੇ ਫੇਰ ਉੱਤੋਂ ਫੜੂੰਗਾ ਨਾ, ਤੇ ਫੇਰ ਮੈਨੂੰ ਗੱਲ ਕਰਕੇ ਦੱਸਣ ਕੋਈ ਹੁਣ। ਐਵੇਂ ਸਬਜ਼ੀ ਕੱਟਣੀ ਤੇ ਕੀ ਆਖਰ ਆ ਗਈ ਉੱਥੇ, ਨਹੀਂ ਕੱਟੀ ਤਾਂ ਨਹੀਂ ਕੱਟੀ, ਨਹੀਂ ਜੀ ਕੀਤਾ ਹੋਊਗਾ। ਸਿਹਤ ਕਿਤੇ ਕਿੱਡੀ ਕਾਇਮ ਰਹਿੰਦੀ ਆ, ਨਾਲੇ ਹੁਣ ਟਾਈਮ ਤੇ ਰੈਸਟ ਕਰਨ ਦਾ ਵਾ, ਕੰਮ ਥੋੜੀ ਕਰਨਾ, ਸਾਰੀ ਉਮਰ ਕੰਮ ਹੀ ਕੀਤਾ ਦਾਦੀ ਨੇ ਅੱਗੇ। ਕੋਈ ਗੱਲ ਨਹੀਂ, ਆਉਂਦੇ ਆ ਤੇ ਮੈਂ ਕਹੂੰਗਾ ਤੁਸੀਂ ਬੇਫਿਕਰ ਹੋ ਕੇ ਰਹਿਣਾ ਇੱਥੇ, ਕੋਈ ਚੱਕਰ ਨਹੀਂ, ਏਸੀ ਅਰਮਾਨ ਨਾਲ ਚਲਾਓ ਜਿੱਦਾਂ ਮਰਜ਼ੀ। ਨਾਲੇ ਪਾਪਾ ਨੂੰ ਜਾ ਕੇ ਮਿਲਦਾ ਵਾਂ। ਪਾਪਾ, ਕੀ ਕਰਨ ਡੇ ਜੇ?
ਉਹ ਯਾਰ, ਅਖਬਾਰ ਜਿਹੀ ਵੇਖਣ ਡਿਆ ਸੀ। ਅੱਛਾ। ਮਾਂ ਤੇਰੀ ਨੂੰ ਕਿਹਾ ਸੀ ਚਾਹ ਚੂਹ ਬਣਾ ਦੇ ਘੁੱਟ ਕੁ।
ਅੱਛਾ, ਅੱਛਾ। ਉਹ ਮੈਂ ਆਇਆ ਜਿਮ ਲਾ ਕੇ।
ਅੱਛਾ।
ਤੇ ਮੈਂ ਕਿਹਾ ਦਾਦੀ ਵੇਖਦਾ ਕਿੱਥੇ ਆ। ਤੇ ਉਹ ਘਰ ਹੀ ਨਹੀਂ ਹੈਗੇ, ਚਾਚੇ ਵੱਲ ਗਏ ਆ ਘਰੇ।
ਉਹ ਚੱਲ ਯਾਰ, 10 ਮਿੰਟ ਚੱਲ ਗਏ, ਉਹ ਵੀ ਉਹਦਾ ਪੁੱਤ ਵਾ।
ਓਏ ਉਹੀ ਤੇ ਮੈਂ ਮੰਮੀ ਨੂੰ ਗੱਲ ਸਮਝਾਉਣ ਡਿਆ ਸੀਗਾ। ਆਇਆ ਵਾਂ ਤੇ ਮੇਰੇ ਨਾਲ ਗਲ ਪੈ ਗਏ ਮੇਰੇ ਆਉਂਦਿਆਂ ਹੀ। ਤੂੰ ਇਹ ਦਾਦੀ ਨੂੰ ਆਵਾਜ਼ਾਂ ਮਾਰੀ ਜਾਣਾ, ਤੇਰੀ ਮਾਂ ਹੈ ਨੀ ਗੀ, ਏਦਾਂ ਓਦਾਂ ਆਹ ਗੱਲਾਂ ਵਾ। ਮੈਂ ਉਹਦੀ ਮਾਂ ਹੀ ਆ, ਉਹ ਕੀ ਆ, ਮੈਂ ਕਿਹਾ ਦੱਸ।
ਉਹ ਇਹਦਾ ਹੋ ਗਿਆ ਦਿਮਾਗ ਖਰਾਬ।
ਆਹੋ।
ਤੈਨੂੰ ਮੈਂ ਦੱਸਾਂ ਗੱਲ, ਘਰ 'ਚ ਕਿਹੜਾ ਜੀ ਯਾਰ ਵਾਧੂ ਹੁੰਦਾ ਵਾ, ਠੀਕ ਨਹੀਂ?
ਪਰ ਇਹ ਜਨਾਨੀਆਂ ਨਹੀਂ ਗੱਲ ਨੂੰ ਸੋਚਦੀਆਂ। ਹੈਂ?
ਸਹੀ ਗੱਲ ਵਾ।
ਉਹੋ ਤੇ ਗੱਲ ਆ, ਆਪਣੀਆਂ ਮਾਵਾਂ ਮਾਵਾਂ ਵਾ ਤੇ ਸੱਸਾਂ ਸੱਸਾਂ ਵਾ, ਠੀਕ ਨੀ?
ਉਹ ਮੈਂ ਕਿਹਾ ਉਹ ਵੀ ਉਹਦੀ ਮਾਂ ਹੀ ਆ, ਜਿਹਦੇ ਪੁੱਤ ਵੱਲ ਗਈ ਆ ਆਪਣੇ, ਦੱਸ ਕਿੱਥੇ ਬਗਾਨੇ ਘਰ ਥੋੜ੍ਹੀ ਚਲ ਗਈ ਕਿਤੇ।
ਉਹੋ ਤੇ ਗੱਲ ਯਾਰ, ਨਾ ਹਰਜ ਵੀ ਕੀ ਆ ਨਾਲੇ ਯਾਰ।
ਆਹੋ।
ਠੀਕ ਨੀ?
ਅਸੀਂ ਉਦੋਂ ਲੜ ਕੇ ਆਈ ਸੀ, ਇੱਦਾਂ ਰੋਂਦੀ ਆਈ ਸੀ, ਇੱਦਾਂ ਹੋਇਆ ਸੀ, ਇਉਂ ਹੋਇਆ ਸੀ। ਉਹ ਮੈਂ ਕਿਹਾ ਇੱਦਾਂ ਦੀਆਂ ਗੱਲਾਂ ਨਹੀਂ ਸੋਚੀ ਦੀਆਂ, ਪੁਰਾਣੀਆਂ ਗੱਲਾਂ ਤੇ ਮਿੱਟੀ ਪਾਈ ਦੀ ਹੁੰਦੀ ਆ।
ਮੇਰੀ ਸੁਣ ਲੈ ਗੱਲ ਯਾਰ, ਜਿਸ ਤਰ੍ਹਾਂ ਮਰਜ਼ੀ ਵੀ ਆ ਨਾ ਪੁੱਤ, ਮਾਂ ਨੇ ਢਿੱਡੋਂ ਜੰਮਿਆ ਸਾਨੂੰ।
ਆਹੋ, ਉਹੀ ਤੇ ਗੱਲ ਆ।
ਖਿੱਚ ਓਨੀ ਰਹਿੰਦੀ ਆ।
ਓਨੀ ਰਹਿੰਦੀ, ਸਹੀ ਗੱਲ ਆ।
ਠੀਕ ਨੀ? ਤੇ ਪਰ ਜਿਹੜੀਆਂ ਨੂੰਹਾਂ ਹੁੰਦੀਆਂ ਨਾ, ਇਹ ਆਪਣੇ ਹੋਰ ਨਜ਼ਰੀਏ ਨਾਲ ਵੇਂਹਦੀਆਂ ਬੰਦੇ ਨੂੰ।
ਕੀ ਪਤਾ ਡੈਡੀ ਕੀ ਹਿਸਾਬ ਕਿਤਾਬ ਆ ਇਹਨਾਂ ਦਾ, ਕੀ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਇੱਦਾਂ ਦਾ ਕੰਮ ਚਾਹੀਦਾ ਨਹੀਂ ਹੈਗਾ।
ਓ ਯਾਰ, ਉਹ ਤੇ ਗੱਲ ਵਾ, ਮੈਂ ਅੱਗੇ ਇਹਨੂੰ ਸਮਝਾਉਣ ਡਿਆ, ਮੈਂ ਕਿਹਾ ਸਾਡਾ ਕਿਹੜਾ ਸਿਰ ਤੇ ਪਿਓ ਆ। ਦੋ ਟਿੱਕੀਆਂ ਖਾਣੀਆਂ, ਇੱਧਰੋਂ ਖਾ ਲਈਆਂ ਉਹਨੇ, ਉੱਧਰੋਂ ਖਾ ਲਈਆਂ, ਗੱਲ ਮੁੱਕੀ ਚ ਗੱਲ ਵਾ ਕੰਮ ਦੀ। ਕੰਮ ਮੈਂ ਤੂੰ ਅੱਗੇ ਨਹੀਂ ਕਰਦੀ ਹੁੰਦੀ, ਹੈਂ?
ਮਾਂ ਪਿਓ ਨਹੀਂ ਗੇ ਲੱਭਦੇ ਮੁੜ ਕੇ।
ਉਹ ਤੇ ਗੱਲ ਵਾ।
ਸਭ ਕੁਝ ਕਰ ਲੈਂਦਾ ਵਾ।
ਬਿਲਕੁਲ, ਬਿਲਕੁਲ।
ਠੀਕ ਹੈ ਨਾ, ਹੁਣ ਦਾਦਾ ਸਾਡਾ ਹੈ ਨਹੀਂ ਗਾ।
ਹਾਂ।
ਤੇ ਕਿੰਨੀ ਕਮੀ ਮਹਿਸੂਸ ਹੁੰਦੀ ਆ।
ਤੇਰੇ ਹੁੰਦਿਆਂ ਜਦੋਂ ਘਰੋਂ ਜਾਈਦਾ, ਜਿੰਦਰੇ ਮਾਰ ਕੇ ਜਾਣਾ ਪੈਂਦਾ ਵਾ, ਤੇ ਘਰ ਸਿਆਣਾ ਬੰਦਾ ਹੋਵੇ।
ਹਾਂ।
ਤੇ ਹੁਣ ਜਿੱਦਣ ਦੀ ਦਾਦੀ ਤੇਰੀ ਇੱਥੇ ਆਈ ਆ, ਤੇ ਸਾਨੂੰ ਪਤਾ ਹੁੰਦਾ ਵੀ ਘਰ ਬੰਦਾ ਹੈਗਾ ਵਾ, ਹੈਂ? ਤੇ ਗੱਲ ਹੀ ਕੋਈ ਨਹੀਂ ਗੀ।
ਤੁਰੇ ਫਿਰੇ ਜਿੱਥੇ ਮਰਜ਼ੀ।
ਇਹ ਪਰ ਹੁਣ ਦਿਮਾਗ ਦਾ ਘਾਟਾ ਵਾ ਨਾ, ਇਹਨਾਂ ਨੂੰ ਕਿਹੜਾ ਸਮਝਾਵੇ, ਹੈਂ?
ਉਹੀ ਤੇ ਗੱਲ ਵਾ। ਚਲੋ ਕੋਈ ਨਹੀਂ, ਆਪੇ ਕਿਤੇ ਸਮਝ ਆ ਹੀ ਜਾਣੀ ਹੈ।
ਬੰਦੇ ਦੀ ਮਾਂ ਨੂੰ ਗੱਲਾਂ ਕਰ ਲੈਣੀਆਂ, ਜਦੋਂ ਬੰਦੇ ਨੇ ਗਾਂਹ ਗੱਲ ਕਰਨੀ, ਇਹਦੀ ਮਾਂ ਦੀ ਆਖਣਾ, ਤੂੰ ਮੇਰੇ ਘਰ, ਮੇਰੇ ਪਰਿਵਾਰ ਤੇ ਕਿਉਂ ਜਾਂਦਾ ਵਾ?
ਉਹੀ ਤੇ ਗੱਲ ਵਾ ਨਾ।
ਹੱਦ ਹੋਈ ਆ।
ਜੇ ਉਹੀ ਬੰਦਾ ਸੋਚੇ, ਪਿਆਰ ਨਾਲ ਰਵੇ ਸਾਰਿਆਂ ਨਾਲ, ਹੱਸ ਖੇਡ ਕੇ ਟਾਈਮ ਪਾਸ ਕਰ ਲੇ, ਉਹਦੇ ਨਾਲ ਦੀ ਗੱਲ ਹੀ ਕੋਈ।
ਨਾਲੇ ਪੁੱਤ ਮੇਰੀ ਗੱਲ ਸੁਣ ਸੈਰਸ, ਉਹਨੇ ਸਾਡੇ ਕੋਲ ਨਹੀਂ ਰਹਿਣਾ ਇੱਥੇ, ਉੱਧਰ ਵੀ ਉਹਦੇ ਜਾਣਾ, ਠੀਕ ਨੀ?
ਹਾਂਜੀ, ਹਾਂਜੀ।
ਤੇ ਹੋਰ ਪਿੰਡ 'ਚ ਤੈਨੂੰ ਪਤਾ ਬੰਦਾ, ਲੋਕੀ ਅੱਜ ਕੱਲ੍ਹ ਕਿਸੇ ਦੇ ਘਰ ਨਹੀਂ ਗੇ ਜਾਂਦੇ।
ਉਹ ਪਿੰਡ 'ਚ ਤੇ ਜਾਣ ਦਾ ਕਿਸੇ ਦੇ ਘਰ ਅੱਜ ਕੱਲ੍ਹ ਟਾਈਮ ਹੀ ਹੈ ਨਹੀਂ।
ਉਹੀ ਤੇ ਗੱਲ ਵਾ ਨਾ, ਤੇ ਆ ਜਾ ਕੇ ਆਪਣੇ ਘਰਾਂ 'ਚ ਰਹਿਣਾ।
ਆਪਣੇ ਘਰ ਹੀ ਜਾਣਾ, ਕਿੱਥੇ ਜਾਣਾ ਵਾ?
ਉਹੋ ਤੇ ਗੱਲ ਆ, ਤੇ ਜਾਂ ਤੇਰੀ ਭੂਆ ਕੋਲ ਚੱਲ ਜਾਂਦੀ ਹੈ ਵੇਲੇ ਕੁ ਵੇਲੇ।
ਆਹੋ।
ਆਹੋ।
ਓਏ ਉਹ ਮੈਂ ਕਿਹਾ ਵੀ ਸ਼ਾਮਾਂ ਪਈਆਂ, ਕਿਤੇ 2 ਮਿੰਟ ਜੀ ਕਰ ਪਿਆ ਜਾਣ ਨੂੰ, ਉੱਥੇ ਕੀ ਆਖਰ ਆ ਗਈ ਕਿਤੇ।
ਓਏ ਉਹੋ ਤੇ ਗੱਲ ਵਾ।
ਆਹੋ।
ਮੈਂ ਵੀ ਤੂੰ ਕਿਹੜੇ ਮਾਲ ਪੂੜੇ ਬਣਾ ਕੇ ਰੱਖੇ ਉਹਦੇ ਵਾਸਤੇ, ਉਡੀਕਣ ਡਈ ਸੀ ਉਹਨੂੰ, ਹੈਂ?
ਉਹੀ ਤੇ ਗੱਲ ਸਹੀ ਗੱਲ ਵਾ।
ਇਹ ਸਾਡੇ ਹੁੰਦੇ ਕਰਦੀ ਆ, ਕੀ ਪਤਾ ਬਾਅਦ ਚ ਕੀ ਕਰਦੀ ਫਿਰਦੀ ਉਹਦੇ ਨਾਲ।
ਅਹੇ ਮੈਂ ਸਬਜ਼ੀ ਕੱਟਣ ਨੂੰ ਕਿਹਾ ਸੀ, ਉਹ ਤੇ ਕੱਟੀ ਨਹੀਂ, ਇਹ ਚੱਲ ਗਈ। ਮੈਂ ਗੱਲ ਦੇ ਵਿੱਚ ਲਈ ਹਾਂ ਵਾ।
ਉਹੋ ਤੇ ਗੱਲ ਵਾ ਨਾ।
ਜਿਹੜੀ ਗੱਲ ਆ ਮੈਂ
ਆਪਣੇ ਬੰਦਾ ਸੁੱਖਾਂ ਨੂੰ ਰੋਂਦਾ ਵਾ ਗਾ।
ਆਹੋ।
ਚੱਲ ਕੋਈ ਗੱਲ ਨਹੀਂ ਪੁੱਤ, ਲੰਘ ਜਾਣਾ ਟਾਈਮ, ਜਿੱਥੇ ਇੰਨਾ ਲੰਘ ਗਿਆ ਵੀ ਲੰਘ ਲੁੰਘ ਜਾਣਾ।
ਉਹੀ ਤੇ ਮੈਂ ਕਹਿਣਾ, ਮੈਂ ਚਾਰ ਤੇ ਆਪਾਂ ਜੀ ਆ।
ਉਹੋ ਤੇ ਗੱਲ ਵਾ।
ਇੰਨੀ ਸਬਜ਼ੀ ਉਹ ਤੇ ਮੁੱਕਦੀ ਨਹੀਂ ਗੀ।
ਬਿਲਕੁਲ, ਬਿਲਕੁਲ।
ਤੇ ਮੈਂ ਕਿਹਾ ਤੁਸੀਂ ਐਵੇਂ ਦੱਸ ਕਰੀ ਜਾਣ
ਓ ਯਾਰ, ਜਨਾਨੀਆਂ ਨਾ ਇਹੋ ਹੀ ਪਹਾੜ ਸਮਝ ਲੈਂਦੀਆਂ ਗੱਲ ਨੂੰ।
ਇਹੋ ਗੱਲ ਵਾ ਕਿ।
ਠੀਕ ਨਹੀਂ? ਤੇ ਯਾਰ ਬੰਦਾ ਕਿਹੜਾ ਵੱਧ ਹੁੰਦਾ, ਜਿੱਥੇ ਚਾਰ ਫੁਲਕੇ ਹੋਰ ਪਕਾਉਣੇ, ਦੋ ਉੱਥੇ ਹੋਰ ਨਹੀਂ ਪੱਕਦੇ।
ਉਹੀ ਤੇ ਗੱਲ ਆ। ਹਾਂਜੀ, ਹਾਂਜੀ।
ਪਰ ਨਾ ਸਮਝਾਵੇ ਕਿਹੜਾ ਇਹਨਾਂ ਨੂੰ?
ਉਹ ਚਲੋ ਪਾਪਾ, ਕੋਈ ਗੱਲ ਨਹੀਂ, ਆਪੇ ਸਮਝ ਆ ਜਾਣੀ ਆ।
ਆਹੋ।
ਚਲੋ ਤੁਸੀਂ ਪੜ੍ਹ ਲਓ ਅਖਬਾਰ ਤੇ ਮੈਂ ਫਿਰ ਜਾ ਕੇ ਆਪਣਾ ਕੰਮ ਵੇਖ ਲਾਂ ਕੋਈ।
ਜਾ ਵੇਖ ਲੈ, ਵੇਖ ਲੈ, ਵੇਖ ਲੈ। ਮੇਰਾ ਪੁੱਤ ਨਾ ਪੜ੍ਹਿਆ ਕਰ, ਹੈਂ?
ਹਾਂਜੀ, ਹਾਂਜੀ।
ਆਹੋ, ਪੜ੍ਹਾਈ ਦਾ ਮੁੱਲ ਵਾ ਅੱਜ ਕੱਲ੍ਹ।
ਹਾਂਜੀ।
ਆਹੋ।
ਮੈਨੂੰ ਮਾਤਾ ਦੀ ਸਮਝ ਨਹੀਂ ਆਈ, ਇੱਥੋਂ ਤੇ ਬੜੀ ਭੱਜੀ ਗਈ ਸੀ, ਜਿੱਦਾਂ ਮੁੜ ਕੇ ਆਉਣਾ ਹੀ ਨਹੀਂ ਹੁੰਦਾ। ਚੱਲ ਇੰਨਾ ਸ਼ੁਕਰ ਵਾ ਵੀ ਹੋ ਕੇ ਤੇ ਵਾਪਸ ਚਲ ਗਈ ਆ। ਜਿੱਦਾਂ ਆਈ ਸੀ ਨਾ, ਮੈਂ ਤੇ ਇਹ ਸੋਚਿਆ ਵੀ ਪੱਕੇ ਪੈਰੀਂ ਆ ਗਈ ਆ ਲੱਗਦਾ, ਹੁਣ ਨਹੀਂ ਗੀ ਜਾਂਦੀ। ਉੱਥੇ ਵੀ ਕੋਈ ਤੰਗੀ ਮਿਲੀ ਹੋਣੀ ਆ, ਤਾਂ ਹੀ ਪੈਰ ਧਰਾਵਾ ਕਰਦੀ ਫਿਰਦੀ ਆ ਵੀ ਚੱਲ ਕੋਈ ਨਹੀਂ, ਜਾ ਕੇ ਵੇਖਾਂ ਤੇ ਸਹੀ ਵੀ ਕਿੱਦਾਂ ਮੂੰਹ ਲਾਉਂਦੀ ਵੀ ਆ ਮੈਨੂੰ। ਕੋਈ ਗੱਲ ਨਹੀਂ, ਪੱਕੀ ਤੈਨੂੰ ਮੈਂ ਵੀ ਨਹੀਂ ਰੱਖਦੀ, ਤੂੰ ਵੀ ਮੈਨੂੰ ਬਥੇਰੀਆਂ ਤੰਗੀਆਂ ਦਿੱਤੀਆਂ। ਸਿਰ ਬੰਨ੍ਹ ਕੇ ਬਹਿ ਜਾਣਾ, ਕਦੀ ਕਹਿਣਾ ਢਿੱਡ ਪੀੜ ਹੁੰਦੀ ਆ, ਕਦੀ ਕਹਿਣਾ ਮੇਰੇ ਕਲੇਜੇ 'ਚ ਪੀੜ ਹੁੰਦੀ ਆ, ਕਿਤੇ ਕੰਮ ਲਾਗੋਂ ਕਰਾਉਂਦੀ ਨਹੀਂ ਹੁੰਦੀ ਕੋਈ, ਤੇ ਆਰਾਮ ਨਾਲ ਪਲੰਘ ਤੇ ਸੁੱਤੀ ਰਹਿਣਾ। ਹੁਣ ਆਰਾਮ ਦੇ ਨਾਲ ਆਪਣੀਆਂ ਦੋ ਟਿੱਕੀਆਂ ਲਾਹੀ ਦੀਆਂ ਤੇ ਖਾਈ ਦੀਆਂ। ਚੱਲ ਤੈਨੂੰ ਬੜਾ ਸ਼ੌਂਕ ਚੜ੍ਹਿਆ ਸੀਗਾ ਵੀ ਉਹ ਨਹੁੰ ਵੱਲ ਜਾਂਦੀ ਆ, ਉਹਦੀਆਂ ਪੱਕੀਆਂ ਖਾ ਹਾਂ। ਕਹਿ ਨਹੀਂ ਡਈ, ਸਬਜ਼ੀ ਗਾੜੀ ਰੱਖਤੀ ਵੀ ਸਬਜ਼ੀ ਕੱਟ ਦੇ, ਤੇ ਮੈਂ ਨਾ ਕੱਟੀ ਨਹੀਂ ਸਬਜ਼ੀ, ਇੱਧਰ ਆ ਗਈ। ਹੁਣ ਤੂੰ ਜਾਵੇਂਗੀ ਨਾ ਤੇ ਤੇਰੀ ਸਬਜ਼ੀ ਤੇ ਉਹ ਕਟਾਊ ਹੁਣ। ਵੇਖੀਂ ਸਹੀ ਸੇਵਾ ਤੇਰੀ ਕਿੱਦਾਂ ਹੁੰਦੀ ਆ। ਆ ਤੇ ਤੂੰ ਇੱਧਰ ਗਈ ਆ, ਇਹ ਨਹੀਂ ਮੈਨੂੰ ਏਸੀ 'ਚ ਸਵਾਲਦੀ ਆ, ਏਦਾਂ ਕਰਦੀ ਆ। ਉਹ ਤੇ ਮੈਨੂੰ ਸਾਰਾ ਪਤਾ ਹੀ ਆ ਵੀ ਏਸੀ ਵਿੱਚ ਤੈਨੂੰ ਕਿੰਨਾ ਕੁ ਸਵਾਲਣ ਡਈ ਆ। ਤੈਨੂੰ ਤਾਂ ਬਾਹਰ ਫਰਾਟਾ ਪੱਖਾ ਹੀ ਲਾ ਕੇ ਦਿੱਤਾ ਹੋਣਾ ਵਾ, ਏਸੀ 'ਚ ਸੌਣ ਡਈ ਆ ਇਹ। ਇੱਥੇ ਆਣ ਕੇ ਹਾਏ ਗਰਮੀ, ਗਰਮੀ ਬੜੀ ਲੱਗਦੀ, ਗਰਮੀ ਬੜੀ ਲੱਗਦੀ, ਘਬਰਾਹਟ ਹੁੰਦੀ ਆ। ਘਬਰਾਹਟ ਤੈਨੂੰ ਐਵੇਂ ਨਹੀਂ ਗੀ ਹੁੰਦੀ, ਦੁਪਹਿਰੇ ਕੰਮ ਕਰਨ ਡਾਹ ਛੱਡਦੀ ਆ, ਕਦੀ ਮਾਤਾ ਆਹ ਕਰ ਦੇ ਤੇ ਕਦੀ ਮਾਤਾ ਆਹ ਕਰ ਦੇ। ਮੌਜਾਂ ਲੱਗੀਆਂ ਉਹਨੂੰ। ਕਿਸੇ ਦਿਨ ਜਾਊਂਗੀ, ਤੈਨੂੰ ਉੱਤੋਂ ਫੜੂੰਗੀ ਕੰਮ ਕਰਦੀ ਨੂੰ, ਫੇਰ ਦੱਸੂੰ ਤੈਨੂੰ ਵੀ ਮਾਤਾ ਹੁਣ ਦੱਸ ਘਬਰਾਹਟ ਹੁੰਦੀ ਆ ਕਿ ਨਹੀਂ ਹੁੰਦੀ। ਮੈਂ ਤਾਂ ਸੋਚਿਆ ਚੱਲ ਇਹ ਹਵੇਲੀ ਕੰਮ ਕਰਨ ਡਏ ਆ, ਮਗਰੋਂ ਮਗਰੋਂ ਹੋ ਕੇ ਚੱਲ ਜੂਗੀ, ਪਰ ਨਾ, ਪਤਾ ਨਹੀਂ ਵੀ ਕੰਨ ਇੰਨੇ ਪਤਲੇ ਕਿੱਥੋਂ ਆ। ਆਵਾਜ਼ ਸੁਣੀ ਤੇ ਭੱਜਾ ਹੀ ਆ ਗਿਆ, ਬਾਹੋਂ ਫੜ ਫੜ ਕੇ ਬਹਾਲੇ, ਨਹੀਂ ਮਾਤਾ, ਮੈਂ ਅੱਜ ਰਾਤ ਨਹੀਂ ਜਾਣ ਦੇਣਾ, ਅੱਜ ਰਾਤ ਹੀ ਇੱਥੇ ਹੀ ਰਹਿ। ਭਲਾ ਇਹਨੂੰ ਬੰਦਾ ਪੁੱਛੇ ਵੀ ਜਿੱਦਣ ਉਹ ਗਈ ਸੀ ਚੁੱਪ ਚਪੀਤੀ, ਉਦਣ ਤੈਨੂੰ ਦੱਸ ਕੇ ਗਈ ਸੀ? ਉਦਣ ਤਾਂ ਤੈਨੂੰ ਦੱਸਿਆ ਵੀ ਨਾ, ਚੁੱਪ ਕਰਕੇ ਦੂਜੀ ਨਹੁੰ ਵੱਲ ਚਲ ਗਈ ਸੀ। ਹੁਣ ਤੈਨੂੰ ਇੰਨਾ ਦਰੇਗ ਆਉਣ ਡਿਆ ਵਾ। ਕੋਈ ਗੱਲ ਨਹੀਂ, ਹੁਣ ਤੇ ਮੈਂ ਉਹਦੇ ਹੁੰਦਿਆਂ ਕੀ ਕਹਿਣਾ ਸੀਗਾ ਵੀ ਚੱਲ ਇਹ ਕਹੂਗੀ ਮੈਂ ਘਰ ਆਈ ਆ ਤੇ ਗੱਲਾਂ ਕਰਦੀ ਆ। ਉੱਦਾਂ ਗੱਲਾਂ ਗੱਲਾਂ 'ਚ ਤਾਂ ਮੈਂ ਬਥੇਰਾ ਕੁਝ ਕਿਹਾ ਵੀ ਮਾਤਾ ਨਹੁੰ ਬਥੇਰੀ ਸੇਵਾ ਕਰਦੀ ਹੋਣੀ ਆ, ਪਨੀਰ ਪਨਾਰ ਖਵਾਲਦੀ ਹੋਣੀ ਆ, ਤਾਂ ਹੀ ਇੱਥੇ ਜੀ ਨਹੀਂ ਲੱਗਦਾ। ਅਸੀਂ ਤਾਂ ਦਾਲਾਂ ਦੂਲਾਂ ਖਾਣ ਵਾਲੇ ਆ, ਅਸੀਂ ਕਿੱਥੇ ਪਨੀਰ ਖਾਣਾ ਵਾ। ਇਹ ਨਹੀਂ ਧੀਏ, ਉਹ ਵੀ ਤੋਰੀਆਂ ਹੀ ਲੱਗੀ ਸੀ ਕੱਟਣ, ਤੋਰੀਆਂ ਦੀ ਸਬਜ਼ੀ ਬਣਾਉਣੀ ਆ, ਪਨੀਰ ਵੀ ਖਾਈਦਾ ਵਾ। ਪਨੀਰ ਤੇਰੇ ਕਰਮਾਂ 'ਚ ਹੈ ਨਹੀਂ ਆ, ਤੂੰ ਤੋਰੀਆਂ ਹੀ ਖਾਣੀਆਂ ਵੇਖੀਂ। ਪਨੀਰ ਬਣਾਇਆ ਵੀ ਤਾਂ ਉਹਨੇ ਆਪਣੇ ਜੋਗਾ ਬਣਾਉਣਾ ਵਾ। ਤੇ ਇਹ ਜਿਹੜਾ ਉਹਨੂੰ ਫੜ ਫੜ ਬਹਾਲਦਾ ਸੀ ਨਾ, ਇਹਨੂੰ ਜਰੀ ਕਾ ਲੈਣ ਦੇ, ਵੇਖੀਂ ਸਹੀ ਇਹਦੀ ਕਲਾਸ ਕਿੱਦਾਂ ਲਾਉਣੀ ਆ। ਇਹ ਤਾਂ ਮਾਤਾ ਦੇ ਨਾਲ ਹੀ ਬਾਹਰ ਨਿਕਲ ਗਿਆ ਵੀ ਮਾਤਾ ਰਹਿ ਰਹਿ, ਤੇ ਵੱਡਾ ਬਹਾਨਾ ਲਾ ਲਿਆ, ਕਹੀ ਫੜੀ, ਚੱਲ ਮੈਂ ਨੱਕਾ ਬਦਲ ਆਵਾਂ, ਵੀ ਇਹ ਕਿਤੇ ਗਲ ਨਾ ਮੇਰੇ ਪੈ ਜੇ। ਕੋਈ ਗੱਲ ਨਹੀਂ, ਆਉਣਾ ਤੇ ਘਰੇ ਹੀ ਆ ਨਾ, ਫੇਰ ਕਰਦੀ ਤੁਹਾਡੇ ਨਾਲ ਗੱਲ ਮੈਂ।